ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ, ਚੁਰਾਸੀ ਦੇ ਦੰਗੇ ਇਹਨਾਂ ਨੇ ਕੀਤੇ, ਤੇ ਜੇ ਕਿਸੇ congress ਬਣਾਈ ਉਹ ਸਰਦਾਰ ਬੇਅੰਤ ਸਿੰਘ ਜੀ ਨੇ ਬਣਾਈ ਬਾਨਵੇਂ 'ਚ। congress ਦਾ ਤਾਂ ਉਰੇ ਨਾਂ ਨਹੀਂ ਲੈਂਦਾ ਸੀ ਕਦੇ ਵੀ। ਉਹਨਾਂ ਦੀ ਜਨਮ ਦਿਨ, ਉਹਨਾਂ ਦਾ ਕਦੇ ਸ਼ਹਾਦਤ ਦਾ ਦਿਨ ਇਹਨਾਂ ਨੇ ਮਨਾਇਆ ਕਦੇ?
congress ਦਾ
ਜਿਹੜੀ ਵਿਚਾਰਧਾਰਾ ਹੈ congress ਦੀ, ਉਹਦੇ ਹਮੇਸ਼ਾ ਇਹ ਗੱਲਾਂ ਜਿਹੜੀਆਂ ਉਲਟ ਕਰਦੇ ਰਹੇ ਆ।
ਨਾਲ ਦੋਸਤੀ ਹੈਗੀ ਹੈ ਤੇ ਦੋਸਤੀ ਰਹੇਗੀ, ਪਰ ਵਰਕਰ ਜਿਹੜਾ ਵਾ ਤੁਹਾਨੂੰ ਜਵਾਬ ਦੇਗਾ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਦਾਦੇ ਦੀ ਵਿਚਾਰਧਾਰਾ ਤੇ ਉਹਨਾਂ ਦੀ ਸ਼ਹਾਦਤ ਨੂੰ ਭੁੱਲ ਕੇ bjp ਜੁਆਇਨ ਕੀਤੀ।
ਦਾਦਾ ਜੀ ਦੇਖੋ, ਗੱਲ ਇਹ ਆ, ਇੱਕ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਜਾਂ ਹੋਰ ਕਿਸੇ ਦਿਨ ਤੁਸੀਂ ਅੱਜ ਹੀ ਸਾਰੇ ਚਲੇ ਜਾਇਓ ਤੇ ਪ੍ਰਤਾਪ ਸਿੰਘ ਬਾਜਵਾ ਜੀ ਤੇ ਇਹਨਾਂ ਨੂੰ ਇਹ ਪੁੱਛਿਓ, ਨਹੀਂ ਨਹੀਂ ਮੈਂ congress ਦੀ ਗੱਲ ਕਰਦਾ, ਕਦੇ ਇਹਨਾਂ ਨੂੰ ਇਹ ਪੁੱਛਿਓ ਵੀ ਕਦੇ ਇੰਦਰਾ ਗਾਂਧੀ ਜੀ ਜਿੱਦਣ ਉਹਨਾਂ ਦਾ ਸ਼ਹਾਦਤ ਦਾ ਦਿਨ ਹੁੰਦਾ, ਕਦੇ ਇਹਨਾਂ ਨੇ ਉਹਨਾਂ ਦੀ ਸਮਾਧ ਤੇ ਗਏ ਨੇ?
ਮੈਂ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ ਰਿਹਾ।
ਕਦੇ ਰਾਜੀਵ ਗਾਂਧੀ ਜੀ ਦੇ ਸ਼ਹਾਦਤ ਵਾਲੇ ਦਿਨ ਇਹ ਕਦੇ ਉਹਨਾਂ ਦੇ ਫੁੱਲ ਪਾਉਣ ਗਏ ਨੇ? ਕਦੇ ਸਰਦਾਰ ਬੇਅੰਤ ਸਿੰਘ ਜੀ, ਸਿਆਰ ਬੇਅੰਤ ਸਿੰਘ ਜੀ ਇੱਥੇ ਹੀ, ਪਾਂਡੇ ਜੀ ਸਭ ਤੋਂ ਵੱਡੇ ਸ਼ਹੀਦ ਇੱਥੇ ਹੀ ਬੈਠੇ ਆ, ਤਰਲੋਚਨ ਸੂੰਡ ਜੀ, ਉਹਨਾਂ ਦੇ ਮਹਿੰਦਰ ਸਿੰਘ ਕੇਪੀ ਜੀ, ਇਸ congress ਪਾਰਟੀ ਨੇ ਕਦੇ ਵੀ ਉਹਨਾਂ ਦੀ ਜਨਮ ਦਿਨ, ਉਹਨਾਂ ਦਾ ਕਦੇ ਸ਼ਹਾਦਤ ਦਾ ਦਿਨ ਇਹਨਾਂ ਨੇ ਮਨਾਇਆ ਕਦੇ?
congress ਦਫ਼ਤਰ ਦੀ ਫੋਟੋ ਨਹੀਂ ਲਾਈ।
ਬਾਕੀ ਤੁਹਾਨੂੰ ਗੱਲਾਂ ਸਾਰੀਆਂ ਇੰਟਰਵਿਊ ਕਰਕੇ ਦੱਸਣ। ਇੱਕ ਮਿੰਟ, ਇੱਕ ਮਿੰਟ, ਹੁਣ ਸੁਣ ਲਓ, ਹੁਣ ਸੁਣ ਲਓ, ਹੁਣ ਸੁਣ ਲਓ। ਇਹ ਹਮੇਸ਼ਾ ਜਿਹੜੀ ਵਿਚਾਰਧਾਰਾ ਹੈ congress ਦੀ, ਉਹਦੇ ਹਮੇਸ਼ਾ ਇਹ ਗੱਲਾਂ ਜਿਹੜੀਆਂ ਉਲਟ ਕਰਦੇ ਰਹੇ ਆ। ਅੱਜ ਮੈਂ ਤੁਹਾਡੇ ਨਾਲ ਇਕੱਲੇ ਇਕੱਲੇ ਮੈਂ ਗੱਲ, ਮੇਰੇ ਕੋਲ ਬਹੁਤ ਕੁਝ ਇਤਿਹਾਸ ਹੈ, ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਨਹੀਂ ਲੱਭਣੇ। ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ, ਇਹ congress ਹੈ ਨਹੀਂ ਸੀ Punjab 'ਚ, ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ, ਚੁਰਾਸੀ ਦੇ ਦੰਗੇ ਇਹਨਾਂ ਨੇ ਕੀਤੇ, ਤੇ ਜੇ ਕਿਸੇ congress ਬਣਾਈ ਉਹ ਸਰਦਾਰ ਬੇਅੰਤ ਸਿੰਘ ਜੀ ਨੇ ਬਣਾਈ ਬਾਨਵੇਂ 'ਚ। congress ਦਾ ਤਾਂ ਉਰੇ ਨਾਂ ਨਹੀਂ ਲੈਂਦਾ ਸੀ। ਇਹ ਸਾਰਿਆਂ ਨੂੰ ਜਿਹੜੇ ਬਾਨਵੇਂ 'ਚ ਮਾਡਲ ਨੇ ਸਾਰੇ ਹੀ, ਇਹ ਸਰਦਾਰ ਬੇਅੰਤ ਸਿੰਘ ਦੇ ਬਣਾਏ ਹੋਏ ਐਮਐਲਏ ਨੇ, ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ।
ਬਿੱਟੂ ਜੀ, ਜਿਹੜੀ ਸ਼ਰਾਬ।
ਇਹਨਾਂ ਨੂੰ ਤਾਂ ਇਹ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਜੇ ਰਾਜ ਭੋਗ ਰਹੇ ਆ ਨਾ, ਉਹ ਉਹਨਾਂ ਦਾ ਦਿੱਤਾ ਹੋਇਆ ਏ।
ਬਿੱਟੂ ਜੀ, ਬਿੱਟੂ ਜੀ।
ਪਰ ਇਹਨਾਂ ਨੇ ਕਦੇ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਰ ਲਿਓ, ਪਿਛਲੀਆਂ ਸਪੀਚਾਂ ਕੱਢ ਲਿਓ, ਕਦੇ ਇਹਨਾਂ ਨੇ ਇੰਦਰਾ ਗਾਂਧੀ, ਕਦੇ ਇਹਨਾਂ ਨੇ ਰਾਜੀਵ ਗਾਂਧੀ, ਕਦੇ ਇਹਨਾਂ ਨੇ ਸਰਦਾਰ ਬੇਅੰਤ ਸਿੰਘ, ਕਦੇ ਪਾਂਡੇ ਜੀ, ਕਦੇ ਸੂੰਡ ਸਾਹਿਬ, ਕਦੇ ਕੇਪੀ ਜੀ ਜਾਂ ਹੋਰ ਜਿੰਨੇ ਸ਼ਹੀਦ, ਕਦੇ ਉਹਨਾਂ ਦਾ ਨਾਂ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ। ਇਹ ਤਾਂ ਹੋਰ ਹੀ ਵਿਚਾਰਧਾਰਾ ਲੈ ਗਏ congress ਨੂੰ ਕਿਧਰਲੇ ਪਾਸੇ, ਉਹ congress ਰਹੀ ਹੋਈ ਨਹੀਂ।